ਰਿੱਛ ਵੇਖ ਲਿਆ, ਬਾਂਦਰੀ ਵੇਖ ਲਿਆ, ਲੰਗੂਰ ਵੇਖ ਲਿਆ, ਹੁਣ ਖਾਲਸਾ ਹੀ ਆਊ। ਉਹ ਘੜੀ ਮੁੜੀ ਦੱਸੀ ਦਾ।
ਵੋਟਾਂ ਆਉਣਗੇ ਲੈਣ ਤੇ ਵੋਟਾਂ ਅੰਮ੍ਰਿਤਪਾਲ ਨੂੰ ਦੇ ਦਾਂਗੇ।
ਅਕਾਲੀ, ਕਾਂਗਰਸ,
ਇਹਨੂੰ ਨਹੀਂ ਪਾਉਣੀਆਂ, ਅੰਮ੍ਰਿਤਪਾਲ ਨੂੰ ਪਾਉਣੀਆਂ।
ਮਿਸਤਰੀਆਂ ਸਿੰਘਾਂ ਨੂੰ ਬੋਲਿਆ, ਗਿੱਲ ਨੂੰ ਬੋਲਿਆ, ਇਹ ਲੀਡਰ ਬੋਲਦੇ ਹੁੰਦੇ ਇਸ ਤਰ੍ਹਾਂ?
ਅਜੇ 3-4
ਬਸ ਕਰੇ ਹੋਣਗੇ, ਹੁਣ ਥੋੜਾ ਲੁੱਟ ਲਿਆ ਉਹਨੇ।
ਨਸ਼ਾ ਛਡਾਉਣਾ ਸ਼ੁਰੂ ਕੀਤਾ, ਲੋਕਾਂ ਨੂੰ ਅੰਮ੍ਰਿਤ ਛਕਾਉਣੇ ਸ਼ੁਰੂ ਕੀਤੇ ਸੀ। ਤੁਹਾਨੂੰ ਪਤਾ ਉਹਨੇ ਕੀਤਾ ਮਾੜਾ ਤੇ ਕੋਈ ਕੀਤਾ ਨਹੀਂ, ਤੇ ਵਿਚਾਰੇ ਨੂੰ ਕਿੱਥੇ ਡਿਬਰੂਗੜ੍ਹ ਸੁੱਟਤਾ।
ਨਸ਼ਾ ਤਾਂ ਤੁਸੀਂ ਤਾਂ ਗੱਡੀਆਂ ਲੱਦ ਲਓ ਤੇ ਸਰਕਾਰਾਂ ਵਕਾਉਂਦੀਆਂ ਸਮੇਂ ਦੀਆਂ, ਸਰਕਾਰਾਂ ਨੂੰ ਪੈਸਾ ਚੜਦਾ ਯਾਰ।
ਪੱਟੀ ਪਾਕਿਸਤਾਨ ਚ ਆ, ਉਹ ਸੜਕ ਹੀ ਨਹੀਂ ਵੱਜੀ ਇੱਥੋਂ।
ਉਹ ਤਾਂ ਬੂਹੇ ਗੜੀ ਖੱਡੇ ਨਹੀਂ ਮਰਿਆ ਉਹਨੇ, ਹੋਰ ਕੀ
ਹੋਰ ਕੀ ਕਰਨਾ?
ਹਰ ਇੱਕ ਦੀ ਇਹੋ ਹੀ ਆਵਾਜ਼ ਆ ਵੀ ਚਲੋ ਅੰਮ੍ਰਿਤਪਾਲ ਨੂੰ
ਲੋਕਾਂ ਨੇ ਜਿਤਾਤਾ ਨਾ ਤਰਨਤਾਰਨ ਹਲਕੇ ਨੇ, ਉਸੇ ਤਰ੍ਹਾਂ ਹੀ ਐਤਕੀ ਹਵਾ ਪੰਥਕ ਹਲਕਾ, ਲੋਕੀ ਪੰਥ ਨੂੰ ਜ਼ਿਆਦਾ ਮੰਨਦੇ ਆ ਜਿਹੜੇ ਅੰਮ੍ਰਿਤਧਾਰੀ ਸਿੰਘਾਂ ਨੂੰ ਜਾਂ ਕਿਸ ਤਰ੍ਹਾਂ।
ਜਿਹੜੇ ਨਸ਼ਾ ਵੇਚਦੇ ਉਹ ਸ਼ਾਹੂਕਾਰ ਹੁੰਦੇ ਜਾਂਦੇ ਆ, ਜਿਹੜਾ ਕੋਈ ਕੰਮ ਕਰਨ ਵਾਲਾ ਗਰੀਬ ਹੁੰਦਾ ਜਾਂਦਾ।
ਤਾਂ ਆਪਾਂ ਕਿਹੜੇ ਖੜੇ ਆ? ਪੱਟੀ
ਪੱਟੀ ਹਲਕਾ ਨਹੀਂ, ਪੱਟੀ ਹਲਕਾ ਵਿਧਾਨ ਸਭਾ ਹਲਕਾ ਪੱਟੀ।
ਵਿਧਾਨ ਸਭਾ ਹਲਕਾ ਪੱਟੀ ਦੇ।
ਵਿਧਾਨ ਸਭਾ ਪੱਟੀ ਹੈ ਨਾ? ਹਾਂਜੀ। ਪੱਟੀ ਵਾਲੇ ਮਤਲਬ ਕਿ ਉਧਰ ਜਾਣ ਨੂੰ ਤਿਆਰ ਆ ਹੈ?
ਹਾਂਜੀ।
ਮਤਲਬ ਉਧਰ ਵੋਟ ਪਾਉਣੀ ਐ ਐਤਕੀ?
ਸਾਡੀ ਪੱਟੀ ਹਲਕਾ ਹੈਗਾ, Khdoor sahib ਹਲਕੇ 'ਚ ਹੈ ਨਾ।
ਹਾਂ, ਹਿੰਦੂ ਇਲਾਕਿਆਂ ਦਾ ਸਾਨੂੰ ਪਤਾ ਵੀ
ਅੰਮ੍ਰਿਤਪਾਲ ਦਾ, ਲਾਲਜੀਤ ਭੁੱਲਰ ਬਲਟੋਆ
ਹੈਗੇ ਆ, ਪਰ ਇਹ ਪਾਰਟੀ ਬਾਜੀ ਦੇ ਉੱਪਰ ਉੱਠ ਕੇ ਉਹਦੀ ਗੱਲ ਹੈ ਨਾ ਫਿਰ ਅੰਮ੍ਰਿਤਪਾਲ ਦੀ ਵੀ ਚਲੋ ਜਿਸ ਤਰ੍ਹਾਂ ਕੋਈ ਧੱਕਾ ਹੋਇਆ, ਸਰਕਾਰ ਧੱਕਾ ਕੀਤਾ।
ਸਾਰੇ ਹੈਗੇ ਆ,
ਅੱਛਾ, ਇਹ ਸਾਰੇ ਮਤਲਬ ਕਿ ਇਹੀ ਚਰਚਾ ਚੱਲਦੀ ਸੱਥਾਂ 'ਚ?
ਬਿਲਕੁਲ ਜੀ। ਜੋ ਨੌਜਵਾਨ ਸਭ
ਮੀਂਹ ਵਰ ਜਾਣਾ, ਵੋਟਾਂ ਦਾ ਗੱਲ ਖਤਮ।
ਅੱਛਾ, ਕਿਵੇਂ ਜੀ?
ਜਿਸ ਤਰ੍ਹਾਂ ਕਿ ਆਮ ਪਾਰਟੀ ਸੀਟ ਲੈ ਗਈ ਨਾ, ਹਾਂ, ਉਦਾਂ ਲੈ ਜਾਣੀ।
ਤੇ ਜਿਵੇਂ ਉਹਨਾਂ ਦੀ ਆਵਾਜ਼ ਸੀ।
ਹਾਂ, ਉਦਾਂ।
ਇਹ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਵੀ ਖੜਾ।
ਆਹੋ, ਅਜੇ ਅਜੇ 3-4
ਕੈਬਨਿਟ ਮੰਤਰੀ ਹੁਣ ਬਸ ਗਏ ਹੁਣ। ਬਸ ਕਰੇ ਹੋਣਗੇ, ਹੁਣ ਥੋੜਾ ਲੁੱਟ ਲਿਆ ਉਹਨੇ।
ਅਜੇ 3-4 ਦਿਨ ਹੋਏ ਇਹਨਾਂ ਨੂੰ ਤੁਰਿਆਂ ਨੂੰ, ਅਜੇ ਤਾਂ ਤੂਫਾਨ ਹੀ ਆਉਣਾ ਇਹਦੇ ਹੱਕ 'ਚ ਦੇ।
ਨਹੀਂ, ਕਿਵੇਂ ਕੰਮ ਕੁਮ ਨਹੀਂ ਕੀਤੇ?
ਕੰਮ ਤੁਹਾਨੂੰ ਦੇ ਹੀ ਆ ਕੇ ਜਿੰਨੇ ਕੀਤੇ ਆ।
ਪਤਾ ਨਹੀਂ ਹੁਣ ਬਾਪੂ ਤੇਰੇ ਏਰੀਏ 'ਚ।
ਉਹ ਚੱਲ ਹੈ।
ਲੋਕਾਂ ਨੇ ਨਸ਼ੇ ਦੇ ਮਾਰੇ ਕੀਤਾ ਸੀ ਤੇ ਨਸ਼ੇ ਦੇ ਮਾਰੇ ਕੀਤਾ, ਨਸ਼ਾ ਇਹਨਾਂ ਰੋਕਿਆ।
ਹੈ
ਤੇ ਨਸ਼ਾ ਤੋਂ
ਉਦਾਂ ਹੀ ਚੱਲਦਾ।
ਨਸ਼ਾ ਬੰਦ ਨਹੀਂ ਹੋਇਆ?
ਨਸ਼ਾ ਵੀ ਬੰਦ ਹੋਇਆ ਛੱਡ ਗਿਆ, ਤੁਹਾਨੂੰ ਪਤਾ ਹੀ ਆ ਕਿਸ ਤਰ੍ਹਾਂ ਬੋਲਿਆ ਸਟੇਜ ਤੇ ਹੋ ਕੇ।
ਆਹੋ, ਉਹ ਤਾਂ ਬੋਲਿਆ ਜਿਹੜਾ ਇਹਨਾਂ ਨੂੰ ਬੋਲਿਆ, ਮਿਸਤਰੀ ਸਿੰਘਾਂ ਨੂੰ।
ਮਿਸਤਰੀਆਂ ਸਿੰਘਾਂ ਨੂੰ ਬੋਲਿਆ, ਗਿੱਲ ਨੂੰ ਬੋਲਿਆ, ਇਹ ਲੀਡਰ ਬੋਲਦੇ ਹੁੰਦੇ ਇਸ ਤਰ੍ਹਾਂ?
ਹਾਂ,
ਇਹਨਾਂ ਗੰਦ ਲੀਡਰ ਬੋਲਦੇ ਹੁੰਦੇ ਆ? ਹੈ ਹੀ ਉਹ।
ਜੇਲ੍ਹ ਵਾਲੀ ਗੱਲ ਜੀ ਦੱਸਦਾ ਪਿਆ ਸੀ।
ਹੁਣ ਕਿਹਦੀ ਵਾਰੀ ਆ?
ਤੇਰੀ ਵਾਰੀ ਆ।
ਹਾਂ,
ਲੱਗ ਜੂਗੀ ਸੀਪ ਫਿਰ
ਪਹਿਲਾਂ ਐਵੇਂ ਬੋਲਦਾ ਹੁੰਦਾ ਸੀਗਾ ਜਦੋਂ ਵੋਟਾਂ ਲੈਣ ਆਉਂਦਾ ਸੀਗਾ।
ਹੁਣ ਤਾਂ ਹੱਥ ਜੋੜੀ ਜਾਂਦਾ ਸੀ, ਇੱਥੇ ਹੀ ਬੈਠੇ ਹੁੰਦੇ।
ਅੱਛਾ, ਕਹਿੰਦਾ ਮਾਫ ਕਰ ਦਿਓ।
ਆਂਦਾ ਸੀ ਮੈਨੂੰ ਵੋਟਾਂ ਪਾ ਕੇ ਕਰਾ ਲਿਆਓ, ਫੇਰ ਵੇਖਿਓ ਮੇਰੇ ਕੰਮ ਤੇ, ਫੇਰ ਜੇ ਮੈਂ ਕੰਮ ਕਰੂ ਤੇ।
ਤੇ ਤੁਹਾਡਾ ਤਾਂ ਹਲਕਾ ਕੀਤੇ ਕੰਮ ਕਿ ਨਹੀਂ ਇੱਥੇ ਉਹਨੇ?
ਬੜਾ ਕੀਤਾ ਹੈ ਬਹੁਤ ਕੀਤਾ।
ਕੀਤੇ ਭਾਜੀ।
ਹੈਂ?
ਬੜਾ ਕੀਤਾ ਕੰਮ, ਉਹਦਾ ਆਪਦਾ ਹੀ ਨਹੀਂ ਅਜੇ।
ਬਥੇਰੇ ਕੀਤੇ ਕੰਮ ਉਤਰਾ, ਅਜੇ ਕਿਹੜੇ ਗਰੰਟ ਆਈਆਂ, ਅਜੇ ਉਤਰਾ ਹੀ ਸਰਪੰਚ ਬਣਨੇ ਫੇਰ ਕੰਮ ਸ਼ੁਰੂ ਹੋਣੇ।
ਕਰੂਗਾ।
ਆਹ ਵਾ ਗਲੀਆਂ 'ਚ ਇੰਟਰਲੌਕ ਲਾਈ ਆ ਉਹਨੇ।
ਤੇ ਕੰਮ ਕੀਤੇ ਆ?
ਹਾਂ, ਕੀਤੇ, ਸੀਵਰੇਜ ਪਾਇਆ ਵਾ।
ਪਰ ਹਵਾ ਅੰਮ੍ਰਿਤਪਾਲ ਦੀ ਆ।
ਹੁਣ ਉਹ ਫਿਰ ਤੁਹਾਨੂੰ ਪਤਾ ਹੀ ਆ, ਉਹਦਾ ਅੰਦਰ ਦਾ ਕਰਕੇ ਹਵਾ ਅੰਮ੍ਰਿਤਪਾਲ ਵਾਲੇ ਆ। ਉਤਰਾ ਉਹ ਸਾਰੇ ਇੱਕ ਦੀ ਇਹੋ ਹਰ ਇੱਕ ਦੀ ਇਹੋ ਹੀ ਆਵਾਜ਼ ਆ ਵੀ
ਜੇਲ੍ਹ ਚੋਂ ਜਿਤਾਇਆ ਸੀ ਲੋਕਾਂ ਨੇ ਜਿਤਾਤਾ ਨਾ ਤਰਨਤਾਰਨ ਹਲਕੇ ਨੇ, ਉਸੇ ਤਰ੍ਹਾਂ ਹੀ ਐਤਕੀ ਹਵਾ। ਇਹ ਆ ਪੰਜਾਬੀ ਕੀ ਨਾ ਪੰਥਕ ਹਲਕਾ, ਲੋਕੀ ਪੰਥ ਨੂੰ ਜ਼ਿਆਦਾ ਮੰਨਦੇ ਆ ਜਿਹੜੇ ਅੰਮ੍ਰਿਤਧਾਰੀ ਸਿੰਘਾਂ ਨੂੰ ਜਾਂ ਕਿਸ ਤਰ੍ਹਾਂ।
ਨਾਲੇ ਉਹਨੇ ਲੋਕਾਂ 'ਚ ਚੰਗੇ ਹੀ ਕੰਮ ਕੀਤੇ ਆ, ਨਸ਼ਾ ਛਡਾਉਣਾ ਸ਼ੁਰੂ ਕੀਤਾ, ਲੋਕਾਂ ਨੂੰ ਅੰਮ੍ਰਿਤ ਛਕਾਉਣੇ ਸ਼ੁਰੂ ਕੀਤੇ ਸੀ। ਤੇ ਤੁਹਾਨੂੰ ਪਤਾ ਉਹਨੇ ਕੀਤਾ ਮਾੜਾ ਤੇ ਕੋਈ ਕੀਤਾ ਨਹੀਂ, ਤੇ ਵਿਚਾਰੇ ਨੂੰ ਕਿੱਥੇ ਡਿਬਰੂਗੜ੍ਹ ਸੁੱਟਤਾ। ਚਲੋ ਰੱਖਣਾ ਇਹੋ ਗੱਲ ਦਾ ਲੋਕਾਂ ਲੋਕਾਂ ਨੂੰ ਵੇਖੋ ਜੀ, ਇਸੇ ਗੱਲ ਦਾ ਹੀ ਗੁੱਸਾ ਵਾ ਸਰਕਾਰ ਤੇ ਵੀ ਜੇ ਚਲੋ ਕੋਈ ਉੱਤੇ ਪਰਚਾ ਕਰਨਾ ਸੀ, ਜਿਹੜਾ ਬਣਦਾ ਉਹ ਪਰਚਾ ਕਰਦੇ ਉਹਨੂੰ।
ਮੰਤਰੀ ਕਹਿੰਦਾ ਸੀ ਬੜਾ ਸਫਲਤਾਪੂਰਵਕ ਮਿਸ਼ਨ ਕੀਤਾ
ਇੱਥੇ ਪੱਟੀ ਆ ਦੂਜੀਆਂ ਗੋਇੰਦਵਾਲ ਸਾਹਿਬ ਹੋਰ ਪੰਜਾਬ 'ਚ ਬਠਿੰਡੇ ਫਰੀਦਕੋਟ ਜ਼ਿਲ੍ਹਾ ਹੀ ਰੱਖਦੇ। ਇਹੋ ਲੋਕਾਂ ਨੂੰ ਗੁੱਸਾ, ਹੋਰ ਉਹਦੇ ਨਾਲ ਧੱਕਾ ਹੋਇਆ ਕਰਕੇ ਲੋਕ ਉਹਦੀ ਮਦਦ ਕਰਨ ਡਏ ਆ। ਲੋਕ ਤੇ ਆਪ ਮੁਹਾਰੇ ਪਿੰਡਾਂ 'ਚ ਹੋਏ ਪਏ ਆ। ਭਾਵੇਂ ਚੱਲ ਸਾਰੇ ਪਾਰਟੀਆਂ ਨਾਲ, ਅਸੀਂ ਵੀ ਪਾਰਟੀਆਂ ਨਾਲ ਜੁੜੇ ਆ, ਅਸੀਂ ਕਿਹੜੇ ਪਾਰਟੀਆਂ ਨਾਲ ਜੁੜੇ ਹਾਂ ਬਿਲਕੁਲ ਬਿਲਕੁਲ, ਅਸੀਂ ਆਪ ਪਾਰਟੀਆਂ ਨਾਲ ਜੁੜੇ ਆ।
ਸਹੀ ਆ, ਚੱਲ ਬੰਦੇ ਜੁੜੇ ਤਾਂ ਹੁੰਦੇ ਹੀ ਆ ਸਾਰੇ। ਪਰ ਹਵਾ ਬਣ ਗਈ ਉਹਦੀ।
ਹਵਾ ਉਹਦੀ ਆ। ਹਵਾ ਅਜੇ ਬਣਨੀ ਆ ਜੀ।
ਵੋਟ ਮੰਗਣ ਵੋਟ ਉਧਰ ਹੀ ਜਾਣੀ ਆ।
ਆ ਲੋਕੀ ਆਪੇ ਹੀ ਇਕੱਠ ਕਰ ਕਰ ਬੋਲਣ ਡਏ ਆ ਤੇ ਆਪ ਫੇਸਬੁੱਕ ਤੇ ਆਉਂਦਾ ਲੋਕਾਂ ਦੇ ਪਿੰਡਾਂ 'ਚ ਇਕੱਠ ਕਰ ਕਰਕੇ ਵੀ ਅਸੀਂ Amritpal ਦੇ ਨਾਲ, ਅਸੀਂ Amritpal ਦੇ ਨਾਲ।
ਇਹ ਤਾਂ ਬਲਟੋਆ ਕਹਿੰਦਾ ਮੈਂ ਵੀ ਜੇਲ੍ਹ ਕੱਟੀ ਆ, ਉਹਨਾਂ ਕੋਲ ਚਰਚ ਕੱਟ ਲਈ।
ਆਹੋ ਚਲੋ।
ਥੋੜਾ ਜਿਹਾ ਬਲਟੋਏ ਬਣਾ ਲਿਆ, ਫਿਰ ਲੁੱਟ ਲਿਆ ਵਾ, ਉਹ ਰਜੇ ਲੁੱਟਣਾ ਹੈ।
ਕਿੰਨੇ?
ਅਜੇ ਕੋਈ ਸਰੇ ਬਲਟੋਏ ਨੇ।
ਅੱਛਾ।
ਕੋਈ ਕਸਰ ਛੱਡੀ ਆ ਨਸ਼ੇ ਵੇਚਣ ਨਾਲੋਂ ਤੇ ਕੋਈ ਕੰਮ ਕਰਨ ਨਾਲੋਂ? ਨਸ਼ੇ ਹੀ ਲਿਆਂਦੇ ਆ ਨਾ ਬਲਟੋਏ ਨਾਲ ਜੇਲ੍ਹ ਚੱਲਦੀ ਦੀ ਤੇ।
ਦੇਖੋ ਚਲੋ ਵਲਟੋਏ ਹੋਣੀ ਭਾਵੇਂ ਕਿੱਦਾਂ, ਚਲੋ ਜੇਲਾਂ ਵੀ ਕੱਟੀਆਂ, ਕਈ ਕੁਛ ਕੀਤਾ, ਪਰ ਹੁਣ ਜਿਹੜੇ ਤੁਹਾਨੂੰ ਪਤਾ ਲੋਕ ਬਾਦਲਾਂ ਦੇ ਖਿਲਾਫ ਆ। ਤੇ ਉਹ ਹੁਣ ਬਾਦਲ ਉਹ ਹਾਂਜੀ ਬਿਲਕੁਲ, ਉਹ ਉਹ ਬਾਦਲਾਂ ਦੀ ਬੋਲੀ ਬੋਲਦਾ ਤੇ ਲੋਕ ਆਪੇ ਖਿਲਾਫ ਆ।
ਖਿਲਾਫ ਆ ਬਾਦਲਾਂ ਦੇ। ਮਾਝੇ ਤੇ ਲਾਈ ਬੈਠੇ ਆ।
ਚੱਲ ਕਰ।
ਠੀਕ ਹੈ, ਠੀਕ ਹੈ।
ਠੀਕ ਹੈ, ਆਪਣਾ ਕਿਹੜਾ ਟੀਵੀ
ਪਤਾ ਨਹੀਂ ਇਸ ਗੱਲ ਦਾ, ਅਸੀਂ ਤੇ ਕੰਮ ਕਰਦੇ ਤੇ ਕੰਮ ਇੱਥੇ ਕਰਕੇ ਘਰ ਨੂੰ ਵੋਟਾਂ ਆਉਣਗੇ ਲੈਣ ਤੇ ਵੋਟਾਂ Amritpal ਨੂੰ ਦੇ ਦਾਂਗੇ।
ਵੋਟਾਂ ਤਾਂ ਤੁਹਾਡੀਆਂ ਲੈਣ ਵੀ ਆਉਣਗੇ ਉਹ। ਅਕਾਲੀ, ਕਾਂਗਰਸ
ਇਹਨੂੰ ਨਹੀਂ ਪਾਉਣੀਆਂ, Amritpal ਨੂੰ ਪਾਉਣੀਆਂ।
ਹੈ?
Amritpal ਨੂੰ ਪਾਵਾਂਗੇ।
ਹਲਕਾ ਕਿਹੜਾ ਪੈਂਦਾ ਤੁਹਾਨੂੰ?
ਹਲਕਾ ਖੇਮਕਰਨ।
ਅੱਛਾ, ਅੱਛਾ, ਉਧਰ Khdoor Sahib ਪੈਂਦਾ।
Khdoor Sahib. ਹਾਂ।
ਤੇ
ਵੋਟਾਂ ਜਿਹਨੇ ਮਰਜ਼ੀ ਪਾ ਦਈਏ, ਸਾਨੂੰ ਤਾਂ ਕੁਛ ਮਿਲਣਾ ਨਹੀਂ, ਸਾਨੂੰ ਤਾਂ ਮਿਲਣੀ ਆਪਦੀ ਕਿਰਤ। ਦਹਾਂ ਨਵਾਂ ਨਾਲ ਕਰਕੇ ਖੜਦੇ ਜਿਹੜੀ ਉਹ ਰੋਟੀ ਮਿਲਣੀ ਹੈ।
ਅੱਛਾ।
ਤੇ ਉਹ ਅਸੀਂ ਖਾਣੀ, ਬੱਚਿਆਂ ਨੇ ਖਾਣੀ ਗੜੀ। ਤੇ ਸਰਕਾਰਾਂ ਵੀ ਕਿਸੇ ਦਾ ਕੋਈ ਦਿਹਾੜੀ ਨਹੀਂ ਵਧਾਉਂਦੀਆਂ, ਤਨਖਾਹ ਨਹੀਂ ਵਧਾਉਂਦੀਆਂ, ਲੈਣਾ ਨਹੀਂ ਕੋਈ ਦੇਣਾ ਨਹੀਂ ਤਨਖਾਹ, ਵੋਟਾਂ ਕਿਹਨੂੰ ਪਾਉਣੀਆਂ?
ਉਹ ਤਾਂ ਕਹਿੰਦੇ ਬੜਾ ਸਵਾਰ ਦੇਣਾ ਸੀ।
ਸਵਾਰਨਾ ਕਿੱਥੇ, ਬੱਸ ਕੇ
ਨਸ਼ੇ ਖਤਮ ਕਰਤੇ।
ਨਹੀਂ, ਨਸ਼ੇ ਵੱਧ ਗਏ ਸਗੋਂ।
ਹੈਂ?
ਵੱਧ ਗਏ ਆ।
ਵਧੇ ਆ?
ਵਧੇ ਆ, ਘਟੇ ਨਹੀਂ ਨਸ਼ੇ, ਨਸ਼ੇ ਫੁੱਲ ਹੀ ਆ।
ਕਿਵੇਂ?
ਨਸ਼ੇ ਦੇ ਸੈਂਟਰਾਂ 'ਚ ਵੱਧ ਗਏ ਆ, ਜਿਹੜਾ ਉਹਦੇ ਛਡਾਉਣ ਲਈ ਬਣਾਇਆ ਸੈਂਟਰ।
ਅੱਛਾ, ਉੱਥੇ ਵੀ ਨਸ਼ੇ ਵੱਧ ਗਏ?
ਉੱਥੇ ਨਸ਼ੇ ਗੋਲੀ ਸ਼ੋਕ ਨਸ਼ਿਆਂ ਵਾਲੀ ਆ।
ਅੱਛਾ। ਕੀ ਲੀਡਰਾਂ ਦੀਆਂ ਗੱਡੀਆਂ ਘੂੰ ਘੂੰ ਕਰਦੀਆਂ ਕਿ ਨਹੀਂ?
ਉਹ ਤਾਂ ਕਰਦੀਆਂ, ਉਹਨਾਂ ਦਾ ਕਰਨਾ ਹੀ ਕਰਨਾ, ਉਹਨਾਂ ਨੇ ਬਣਾਇਆ, ਉਹਨਾਂ ਦਾ ਕਰਨਾ ਹੀ ਕਰਨਾ।
ਆ ਕੇ ਪਾਉਂਦੇ ਜੱਫੀਆਂ ਜੁੱਫੀਆਂ ਕਿ ਨਹੀਂ?
ਨਹੀਂ, ਜੱਫੀਆਂ ਕਿੱਥੇ, ਜੱਫੀਆਂ ਛੱਡ ਕੇ ਪੱਪੀਆਂ ਵੀ ਨਹੀਂ ਲੈਣ ਦੇ ਸਾਡੀਆਂ ਤੇ।
ਹੈਂ?
ਸਾਡੇ ਨੇ ਕਿੰਨੇ ਕਮਾਈਆਂ ਜ਼ਖਮੀ।
ਨਹੀਂ, ਆ ਕੇ ਕਰਦੇ ਹੁੰਦੇ ਆ, ਵੇਖੋ ਜੀ ਤੁਸੀਂ ਸਾਡੇ ਨਾਲ ਜੇ ਭਰਾ ਮਜ਼ਦੂਰੀ ਕਰਦੇ ਪਏ ਡੱਬਾ।
ਨਹੀਂ ਨਹੀਂ, ਕੋਈ ਨਹੀਂ ਕਿਸੇ ਨੂੰ ਭਾਜੀ ਦਿੰਦਾ, ਆਪ ਦਾ ਕਰਕੇ ਖਾਣਾ ਪੈਂਦਾ।
ਮਜ਼ਦੂਰ ਦਿਵਸ ਲੰਘਿਆ, ਉਦੋਂ ਵੀ ਨਹੀਂ ਆਇਆ ਕੋਈ?
ਨਾ।
ਸਾਡੇ ਨਰੇਗਾ ਦੀ ਦਿਹਾੜੀ ਨਹੀਂ ਵਧਣ ਦੀ, 300 ਰੁਪਈਆ ਦਿਹਾੜੀ ਸਾਰੀ।
ਹਾਂ।
ਤੇ ਨਰੇਗਾ ਦੇ ਨਾਲ ਚੱਜ ਨਾਲ ਪੈਸੇ ਪੈਂਦੇ ਆ।
ਅੱਛਾ। ਮਤਲਬ ਕਿ ਕੋਈ ਨਹੀਂ ਪੁੱਛਦਾ ਹੈ?
ਮਹੀਨਾ ਕੰਮ ਕਰਦੇ ਰਹੀਏ ਤੇ ਤਿੰਨੀ ਮਹੀਨੇ ਪੈਸੇ ਮਿਲਣੇ ਆ।
ਅੱਛਾ।
300 ਦੇ ਦਿੰਦੇ ਸਰ। ਕੀ ਕਰਾਂਗੇ ਅਸੀਂ ਵੋਟਾਂ ਨੂੰ?
ਤੇ ਜਿਵੇਂ ਬਈ ਭਗਵੰਤ ਮਾਨ ਕਹਿੰਦੇ ਸੱਥਾਂ 'ਚ ਸਰਕਾਰ ਚੱਲੂ, ਮਿਲਦੇ ਆ ਫਿਰ ਸੱਥਾਂ 'ਚ ਆਉਂਦੇ ਆ ਮੰਤਰੀ ਮੰਤਰੀ ਇਹਨਾਂ ਦੇ ਕਿ ਨਹੀਂ ਮਿਲਦੇ ਕਦੇ?
ਕੋਈ ਮੰਤਰੀ ਨਹੀਂ ਆਉਂਦਾ, ਕੋਈ ਸੰਤਰੀ ਨਹੀਂ ਆਉਂਦਾ, ਕੋਈ ਦਰੋਗਾ ਨਹੀਂ ਆਉਂਦਾ, ਕੋਈ ਕੁਛ ਨਹੀਂ, ਖਤਮ ਕਹਾਣੀ।
ਆਉਂਦਾ ਕੋਈ?
ਨਹੀਂ ਜੀ, ਨਹੀਂ, ਕੋਈ ਨਹੀਂ ਆਉਂਦਾ ਜੀ।
ਹੈਂ?
ਕੋਈ ਨਹੀਂ ਆਉਂਦਾ ਜੀ।
ਆਇਆ ਕੋਈ ਸਾਨੂੰ ਜੇ ਮਿਲਦਾ ਹੀ ਕੋਈ ਨਹੀਂ, ਅਸੀਂ ਸੜਕ ਤੇ ਰਹਿੰਦੇ ਸਗੋਂ।
ਇੱਥੋਂ ਲੰਘਦੇ ਤਾਂ ਹੋਣਗੇ।
ਲੰਘਦੇ ਲੰਘ ਜਾਂਦੇ ਹੂਟਰ ਮਾਰ ਕੇ।
ਆਮ ਘਰਾਂ ਦੇ ਜਵਾਕ ਆ।
ਆ ਹੂਟਰ ਮਾਰ ਕੇ ਲੰਘ ਜਾਂਦੇ ਅਗਲੇ, ਉਹਨਾਂ ਨੂੰ ਕੀ ਲੱਗੇ, ਉਹਨਾਂ ਨੂੰ ਲੱਗਾ ਆਪਦਾ ਚੱਲਦਾ ਕੰਮ।
ਤੁਹਾਡੇ ਵਾਲਾ ਐਮਐਲਏ ਸੁਣਦਾ ਗੱਲ ਗੁੱਲ ਕਿ ਨਹੀਂ?
ਸੁਣਦਾ ਤਾਂ ਹੈਗਾ, ਗੱਲ ਸੁਣਦੇ ਜਾਂਦੇ, ਉਹ ਮੋਹਤਬਰ ਬੰਦੇ ਜਾਂਦੇ ਆ, ਗੱਲ ਸੁਣਦੇ ਆ, ਏਡੀ ਗੱਲ ਨਹੀਂ।
ਸਾਡੇ ਗਰੀਬਾਂ ਨੇ
ਪਰ ਅਸੀਂ ਤੇ ਸਵੇਰੇ ਰੋਟੀ ਬੰਨ ਕੇ ਕੰਮ ਤੇ ਆ ਜਾਂਦੇ ਜੀ, ਤੇ ਕੰਮ ਤੋਂ ਸ਼ਾਮਾਂ ਨੂੰ 5 ਵਜੇ ਘਰ ਜਾਣਾ।
ਅੰਮ੍ਰਿਤਪਾਲ ਨੂੰ ਕਿਉਂ ਸੋਚੇ ਵੀ ਕਿਉਂ ਵੋਟ ਪਾਉਣੀ ਹੈ?
ਉਹ ਉਤਰਾ ਵੀ ਹੁਣ ਮਹਿਮਾਨ ਜੇ ਇੱਧਰ ਹੋਇਆ ਫਿਰਦਾ ਤੇ।
ਅੱਛਾ, ਸਾਰੇ ਲੋਕਾਂ ਦੇ ਇਹੀ ਆ।
ਸਾਰੇ ਲੋਕਾਂ ਦੇ ਇੱਧਰ ਇਹੋ ਹੀ ਆ।
ਕੀ ਆਂਦੇ ਅੰਮ੍ਰਿਤਪਾਲ?
ਉਹ ਆ ਤੇ ਉਹਨੂੰ ਕਢਾਉਣਾ ਬਾਹਰ ਆ।
ਅੱਛਾ।
ਬੰਦਾ ਚੰਗਾ ਅੰਮ੍ਰਿਤ ਛਕਾਉਂਦਾ। ਆਹ ਗੱਲ ਰੌਲਾ ਚੱਲਣ ਡਿਆ ਗੱਲ ਦਾ ਜੀ।
ਅੱਛਾ।
ਹੂੰ।
ਠੀਕ ਹੈ, ਠੀਕ ਹੈ, ਠੀਕ ਹੈ। ਹੋਰ?
ਹੋਰ ਤੁਸੀਂ ਦੱਸੋ, ਚਾਹ ਪਾਣੀ?
ਠੀਕ ਹੈ ਜੀ।
ਕੀ ਆਂਦੀਆਂ ਵੋਟਾਂ?
ਵੋਟਾਂ ਨੇ ਕੀ ਆਖਣਾ ਜੀ।
ਹੈ?
ਵੋਟਾਂ ਨੇ ਕੀ ਆਖਣਾ ਜੀ।
ਕੀ ਫਿਰ ਵੀ ਆਇਆ ਲੀਡਰ ਲੂਡਰ ਕਿ ਨਹੀਂ ਕੋਈ?
ਨਹੀਂ ਜੀ, ਕੋਈ ਨਹੀਂ ਆਪਣੇ ਕੋਲ ਆਇਆ ਜੀ।
ਉਹ ਜੂਠੇ ਭਾਂਡੇ ਪਾਣੀ ਪੂਣੀ ਵਾਲਾ ਪੀਂਦੇ ਹੁੰਦੇ ਆ ਕੇ ਇਹਨਾਂ ਨੇ।
ਉਦੋਂ ਤਾਂ ਪੀਣਾ ਹੀ ਆ ਗਈ ਇਹਨਾਂ ਨੇ।
ਹੈਂ?
ਉਦੋਂ ਪੀਣਾ ਹੀ ਆਣ ਕੇ।
ਆਇਆ ਕੋਈ ਪੀਤਾ ਤੇਰੇ ਗਲਾਸ ਚ ਪਾਣੀ ਕਿਸੇ ਨੇ ਕਿ ਨਹੀਂ?
ਨਹੀਂ ਜੀ, ਕੋਈ ਨਹੀਂ ਆਈ।
ਹੈ?
ਤਾਂ ਚੁੱਲ੍ਹੇ ਤੇ ਰੋਟੀਆਂ ਰੂਟੀਆਂ ਵੀ ਲਾਉਣ ਲੱਗ ਜਾਂਦੇ ਆ ਕੇ, ਹੁਣ ਬਹੁਤ ਕੁਝ ਕਰਦੇ ਆ।
ਹਾਂਜੀ, ਉਹ ਤਾਂ ਗੱਲ ਠੀਕ ਹੈ।
ਪੁੱਛਦਾ ਬਾਈ ਕਿ ਨਹੀਂ ਕੋਈ?
ਨਹੀਂ ਜੀ।
ਹੈ?
ਨਹੀਂ।
ਕੋਈ ਨਹੀਂ ਪੁੱਛਦਾ?
ਨਹੀਂ।
ਕੀ ਫਿਰ ਸੋਚਿਆ, ਕੀ ਫਿਰ ਸੋਚਿਆ?
ਅਸੀਂ ਜੀ ਅੰਮ੍ਰਿਤਪਾਲ ਨੂੰ ਵੋਟਾਂ ਪਾਵਾਂਗੇ ਜੀ।
ਤੁਸੀਂ ਕੀ ਸੋਚਿਆ?
ਜੋ ਆਖਣ ਦਾ ਉਹ ਕਰਾਂਗੇ।
ਤੁਸੀਂ?
ਹਾਂਜੀ, ਜੋ ਆਖਣ ਨੇ ਕਰਾਂਗੇ।
ਨਹੀਂ, ਸਾਰੇ ਸਲਾਹ ਕਰੀ ਫਿਰਦੇ ਬਾਈ ਤੁਸੀਂ?
ਹਾਂਜੀ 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 ਸਰ।
ਹੈ?
ਹਾਂਜੀ।
ਬਾਈ ਸਾਰੇ ਸਲਾਹ ਹੀ ਕੀਤੀ ਹੋਈ ਆ।
ਸਾਰਾ ਪਿੰਡਾਂ 'ਚ ਵੀ ਇਹੋ ਚੱਲਦਾ ਮਾਹੌਲ।
ਹੈਂ?
ਸਾਰਾ ਪਿੰਡ ਹੀ ਸਾਰਾ ਪਾਊਗਾ।
ਅੱਛਾ।
ਪਿੰਡਾਂ 'ਚ ਵੀ ਇਹੋ ਗੱਲ ਚੱਲਣ ਡਈ ਹੈ।
ਉਹ ਐਵੇਂ ਤੇਲ ਫੂਕਦੇ ਫਿਰਦੇ ਦੂਜੇ।
ਫੂਕੀ ਵੋਟਾਂ ਦੇ ਉਂਗਲ ਤੇ ਲੋਕਾਂ ਨੂੰ ਮਾਰਨੀ ਆ, ਜਿੱਥੇ ਮਰਜ਼ੀ ਮਾਰੀ ਜਾ।
ਤੇਲ ਜਨਤਾ ਦਾ ਹੀ ਆ ਜੀ, ਉਹ ਤੇਲ ਜਨਤਾ ਦਾ ਜੀ, ਜਿਹੜਾ ਫੂਕਦੇ ਤੇਲ ਜਨਤਾ ਦਾ।
ਉਹ 20 20 ਗੱਡੀਆਂ ਲੈ ਕੇ।
ਉਹ ਜਿੰਨਾ ਮਰਜ਼ੀ ਲਈ ਫਿਰ ਆਹ ਉਂਗਲ ਇਹਨੇ ਇਹਨੇ ਹੀ ਕੰਮ ਕਰਨਾ, ਜਿੱਥੇ ਕਰਨਾ, ਜਿੱਥੇ ਮਰਜ਼ੀ ਭੱਜੇ।
ਬੈਕ ਪਾਓਗੇ ਫਿਰ ਪੁੱਠੇ ਪਾ ਦੇਣਗੇ ਇਹਨਾਂ ਦੇ।
ਪੁੱਠੇ ਆਪੇ ਪੈ ਜਾਣੇ ਆ। ਹੁਣ 2 ਰੁਪਏ ਕਿਲੋ ਕਣਕ ਜਿਹੜੀ ਆਉਂਦੀ ਸੀ, ਉਹ ਬੰਦ ਹੋ ਗਈ ਨਾ, ਅਕਾਲੀਆਂ ਨੇ ਚਲਾਈ, ਉਹ ਗਰੀਬਾਂ ਨੂੰ ਮਿਲਦੀ ਸੀ, ਉਹ ਬੰਦ ਹੋ ਗਈ। ਤੇ ਜਿਹੜੇ ਹੁਣ ਬੰਦਾ ਆ ਮੋਦੀ ਵਾਲੀ ਇਹ ਦੇਈ ਜਾਂਦੇ, ਉਹ ਕਣਕ ਦੇ ਖੂਹ ਖਾਤੇ ਵੜ ਗਈ।
2 ਰੁਪਏ ਵਾਲੀ।
ਉਹ 2 ਰੁਪਏ ਵਾਲੀ ਕਿੱਧਰ ਗਈ?
ਆਟਾ ਦੇਤਾ, ਸੌਖਾ ਕੰਮ ਕਰਤਾ।
ਨਾ, ਆਟਾ ਕਿੱਥੇ ਦਿੱਤਾ? ਆਟਾ ਮਿਲਿਆ ਨਹੀਂ ਕਿਸੇ ਨੂੰ।
ਅੱਛਾ।
ਆਟਾ ਨਹੀਂ ਭਾਜੀ ਮਿਲਿਆ ਇੱਧਰ।
ਲੋਕ ਕਹਿੰਦੇ ਸੌਖੇ ਹੋ ਜਾਣਗੇ।
ਉਹ ਨਹੀਂ, ਲੋਕ ਔਖੇ ਹੋ ਗਏ ਆ। ਜਿਹੜੀ 2 ਰੁਪਏ ਕਿਲੋ ਵਾਲੀ ਹੁੰਦੀ ਉਹ ਘੁੱਟ ਲਈ, ਲੋਕ ਤਾਂ ਔਖੇ ਹੋ ਗਏ। ਸੌਖੇ ਹੋਣ ਦੇ ਬਜਾਏ।
ਉਹ 15 ਕੇ 15 ਦਿੰਦੇ।
ਹੁਣ 15 ਕਿਲੋ ਵਾਲੀ ਮੋਦੀ ਵਾਲੀ ਆਉਂਦੀ।
ਮਾਝੇ 'ਚ ਨਸ਼ਾ?
ਨਸ਼ਾ ਤਾਂ ਨਸ਼ਾ ਬਹੁਤ ਹੈਗਾ ਤੇ ਨਸ਼ਾ ਨਹੀਂ ਬੰਦ ਹੋ ਸਕਦਾ, ਭਾਵੇਂ ਕਿਹੜੀ ਮਰਜ਼ੀ ਸਰਕਾਰ ਆ ਜੀ।
ਭਗਵੰਤ ਮਾਨ ਸਿੰਘ ਬੜੀਆਂ ਜੱਫੀਆਂ ਜਿਹੀਆਂ ਪਾਉਂਦਾ ਹੁੰਦਾ ਆ ਕੇ।
ਉਹ ਕਮੇਡੀ ਕਰਦਾ ਜੀ, ਕਮੇਡੀ ਕਮੂਡੀ ਕਰਕੇ ਚੱਲ ਜਾਣਾ ਉਹਨੇ।
ਉਹ ਸੱਪ ਕੱਢਣ ਵਾਲਾ ਜੀ।
ਉਹ ਸੱਪ ਕੱਢਣ ਵਾਲਾ, ਪਹਿਲਾਂ ਮੋਦੀ ਸੱਪ ਕੱਢੀ ਜਾਂਦੇ, ਨਹੀਂ ਦਿਖਾਉਂਦੇ, ਇਹ ਕੱਢੀ ਜਾਂਦਾ।
ਇਹ ਸੱਪ ਕੱਢੂਗਾ ਹੁਣ ਇਹ।
ਤੇ ਲਾਲਜੀਤ ਭੁੱਲਰ?
ਉਹ ਤਾਂ ਆ ਵੇਖ ਲਓ, ਐ ਨਹੀਂ ਆਏ ਨਾ ਮਨਾਲੇ ਸਾਡੀ ਕੁੱਲੇ ਵਾਲੀ ਸੜਕ ਵੇਖੀ ਜੇ, ਕਿੰਨੇ ਸਾਲ ਹੋ ਗਏ ਆ, ਉਹਨੂੰ ਪਿੰਡ ਨਹੀਂ ਪੈਂਦੇ ਪੱਟੀ ਨੂੰ, ਪੱਟੀ ਪਾਕਿਸਤਾਨ ਚ ਆ।
ਹਾਂ।
ਉਹ ਸੜਕ ਹੀ ਨਹੀਂ ਵੱਜੀ ਇੱਥੋਂ।
ਉਹਦੇ ਬੂਹੇ ਗਾੜੀ ਖੱਡੇ ਨਹੀਂ ਮਰੇ ਉਹਨੇ, ਹੋਰ ਕੀ ਉਹਦੇ ਬੂਹੇ ਗਾੜੀ ਤਾਣ ਪਏ।
ਹੋਰ ਕੀ ਕਰਨਾ? ਉਹ ਵੇਖ ਲਓ ਤੁਸੀਂ। ਜਦੋਂ ਸਾਡੇ, ਚਲੋ ਅਸੀਂ ਤਾਂ ਸਾਈਕਲਾਂ ਤੇ ਜਾਣਾ, ਕੋਈ ਤਾਂ ਸਾਈਕਲ ਕੜਾਪ ਵੱਜਦਾ। ਲੋਕ ਤੇ ਮੋਟਰਸਾਈਕਲਾਂ ਤੇ ਜਾਂਦੇ, ਗੱਡੀਆਂ ਤੇ ਜਾਂਦੇ ਆ। ਤਾਂ ਪੱਟੀ ਦੇ ਉਰਲੇ ਬੰਨੇ ਕੁੱਲੇ ਰੋਡ ਤੇ ਚਲੇ ਵੱਜੇ ਪਏ ਆ। ਤੇ ਜਦੋਂ ਆਪਾਂ ਇੰਨੇ ਚਿਰ ਚ ਆਪਣੇ ਤੋਂ ਸੜਕ ਹੀ ਨਹੀਂ ਬਣੀ ਤਾਂ ਆਪਾਂ ਕੀ ਵਿਕਾਸ ਕਰ ਦਾਂਗੇ?
ਪਹਿਲਾਂ ਦੂਜੇ ਰਹੇ ਆ, ਗਿੱਲ ਰੀ, ਬਲਟੋਏ ਰੀ, ਉਹਨਾਂ ਕੁਛ ਕੀਤਾ?
ਉਹਨਾਂ ਕੀਤਾ।
ਉਹਨਾਂ ਬਹੁਤ ਕੰਮ ਕੀਤਾ।
ਉਹਨਾਂ ਕੀਤੇ ਇਹ ਕੰਮ, ਵੀ ਆਖੀਏ।
ਇਹਨਾਂ ਨਹੀਂ ਕੀਤੇ?
ਸੜਕਾਂ ਸੁੜਕਾਂ ਬਣਾਈਆਂ ਇਹਨਾਂ ਵੀ।
ਹਾਂ।
ਹੁਣ ਇਹ ਤੇ ਬੂਹੇ ਗਾੜੀਆਂ ਨਹੀਂ ਬਣੀਆਂ ਇਹਨਾਂ ਦੇ ਤੇ ਬਾਕੀ ਕੀ ਕਰਦੇ?
ਮੰਤਰੀ ਆ ਯਾਰ ਸਰਕਾਰ ਦਾ।
ਮੰਤਰੀ ਦੇ ਬੂਹੇ ਗਾੜੀ ਸੜਕ ਬਣਾਉਂਦਾ, ਕੁੱਲੇ ਚੌਂਕ ਵਾਲੀ ਉਰੇ ਪੱਟੀ ਨੂੰ ਵੇਖ ਲਿਓ ਤੁਸੀਂ ਜਾ ਕੇ।
ਚੰਨੀ ਬਣਾ ਗਿਆ ਗਰੀਬਾਂ ਦੇ, ਉਹਨੇ ਕਰਾ ਤੇ ਬਿੱਲ ਮਾਫ ਆ, ਲਿਮਟਾਂ ਕਰਾ ਗਿਆ। ਚੰਨੀ ਕੰਮ ਸਹੀ ਕਰ ਗਿਆ।
ਚੰਨੀ ਬੰਦਾ ਚੰਗਾ ਸੀ, ਹੈਂ?
ਹਾਂਜੀ।
ਇਹ ਨਹੀਂ ਚੰਗੇ?
ਉਹ ਚੰਗੇ ਹੀ ਆ ਵੀ ਆਪਦੇ ਥਾਂ ਦੇ ਖਾਪੀ ਆ, ਸੱਪ।
ਸੱਪ ਹੀ ਕੱਢਣ ਡਏ ਆ।
ਸੱਪ ਵਿਖਾਇਆ ਵੀ ਕਦੀ ਕਿ ਨਹੀਂ?
ਨਹੀਂ, ਸੱਪ ਹੀ ਦੱਸਣ ਡਏ ਇਹਨਾਂ ਦੇ। ਹੈਂ? ਸੱਪ ਇਹਨਾਂ ਦੇ ਜੰਗਲਾਤ ਮਹਿਕਮੇ ਦੇ ਵਿੱਚ ਬੰਦੇ ਵੇਖੋ ਜੀ ਭਾਈ, ਮੈਂ ਇੱਕ ਹੋਰ ਗੱਲ ਕਰਨ ਲੱਗਾ। ਜੰਗਲਾਤ ਮਹਿਕਮੇ ਦੇ ਵਿੱਚ ਪਹਿਲੀਆਂ ਜਿੰਨੀਆਂ ਸਰਕਾਰਾਂ ਵਾ, ਉਹਨਾਂ 10 ਸਾਲ ਜਿਹਦੇ ਹੁੰਦੇ ਸੀ, ਉਹਨੂੰ ਪੱਕਿਆਂ ਕਰ ਦਿੰਦੇ ਸੀ। ਇਹਨਾਂ ਕੱਢਤਾ, ਲਓ ਜੀ, 10 ਪੜ੍ਹੇ ਚਾਹੀਦੇ ਹਨ। ਹੈਂ, ਪਹਿਲੀਆਂ ਸਰਕਾਰਾਂ ਕਿਤੇ ਬੁੱਧੂ ਸੀ? ਇਹ ਉੱਠ ਕੇ ਸੱਪ ਵੱਖਰੇ ਕੱਢਣ ਲੱਗ ਪਏ ਆ।
ਅੱਛਾ, ਇਹਨੂੰ ਸੱਪ ਕਹਿੰਦੇ ਹੋ ਤੁਸੀਂ?
ਇਹਨੂੰ ਸੱਪ ਕਹਿੰਦੇ ਜੀ। ਜਦੋਂ
ਹੋਰ ਸੱਪ ਹੈ।
ਮੈਂ ਕਿਤੇ ਹੋਰ ਸੱਪ ਕਢਾਉਣ ਫਿਰਦਾ।
ਇਹਨੂੰ ਵੀ ਸੱਪ ਕਹਿੰਦੇ ਜੀ। ਜਦੋਂ ਹੁਣ ਵਿੱਚੋਂ ਆ ਸਾਰੇ ਬੰਦੇ ਕਹੀਆਂ ਵਾਹੁਣ ਵਾਲੇ, ਇਹਨਾਂ 'ਚ ਕਿਹੜੇ ਪੜ੍ਹਾਈ ਵਾਲਾ? ਇਹ ਹੋਇਆ ਤੇ ਇੱਥੇ 12 ਪੜ੍ਹਿਆ ਬੰਦਾ, ਲੈ ਮੈਨੂੰ 10 ਟੋਏ ਮਾਰ ਕੇ ਵਿਖਾ ਦੇ।
ਹਾਂਜੀ, ਕੀ ਮਾਹੌਲ ਹੈ ਜੀ?
ਵਧੀਆ ਵਧੀਆ ਬਾਬਾ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ।
ਨਹੀਂ ਭਾਈ, Amritpal Singh
ਯਾਰ, ਸਾਡੇ ਪੁੱਤ ਮਰੇ ਨਾ ਕਿਹੜਾ ਕੁੜੀਆਂ ਮੋਇਆਂ ਦੇ ਨਾਲ ਹੀ ਮੋਇਆਂ ਦਾ ਨਾਂ ਲੈਣਾ ਮਾੜਾ ਹੁੰਦਾ ਜੀ।
ਹੈਂ? ਉਹ ਮੋਏ ਆ ਸਾਰੇ।
ਜਿਹੜੇ ਮਰ ਗਏ ਦਾ ਇਲਾਜ ਹੁੰਦਾ, ਮੈਨੂੰ ਸਾਰ ਤਾਂ ਕੰਮ ਜਿਹੜਾ ਮੁੱਕਰ ਜੇ ਉਹਦਾ ਕੁੜੀ ਆ ਘੜੀ ਮੁੜੀ ਦਿਖਾਉਂਦਾ ਸਾਨੂੰ।
ਹਾਂ।
ਤੇ ਬਾਂਦਰ ਬੱਧਾ ਰਿੱਛ ਬੰਨ੍ਹ ਲਿਆ, ਰਿੱਛ ਖਾਧਾ ਬਾਂਦਰ ਬੰਨ੍ਹ ਲਿਆ, ਲੰਗੂਰ ਬੰਨ੍ਹ ਲਿਆ, ਲੰਗੂਰ ਉਹਦੀ ਲੰਮੀ ਪੂੰਛ ਮਾਰਦਾ ਵਲਾ ਕੇ।
ਅੱਛਾ।
ਇੱਧਰ ਹਵਾ ਇਹੀ ਹੈ ਸਾਰੀ।
ਹਵਾ ਇਹ ਚੜ੍ਹਦੀ ਕਲਾ, ਅਸੀਂ ਤੇ ਆਪਣੇ ਬੱਚੇ ਬਚਾਉਣੇ ਯਾਰ।
ਅਸੀਂ ਬਿਲਕੁਲ ਸਾਰੀ ਜਿਹਨੂੰ ਮਰਜ਼ੀ ਜਾ ਕੇ ਸਰਵੇ ਕਰ ਤੇ ਪੁੱਛ ਲਓ।
ਇਹਦਾ ਕਰਾਰ ਕਰਕੇ ਦਾੜੀ ਬੰਨ੍ਹਣੇ ਸਾਲੇ ਨੇ ਮੇਰੇ ਨੇ, ਉਹਨੇ ਨਹੀਂ ਕੀਤਾ।
Amritpal Singh ਦੇ ਹੱਕ ਵਿੱਚ ਬੋਲਣਗੇ।
ਮੈਂ ਤਾਂ ਹੀ ਕਿਹਾ ਵੀ ਕਿਸੇ ਹੋਰ ਦਾ ਕੋਈ ਨਾਂ ਹੀ ਨਹੀਂ ਲੈਂਦਾ।
ਨਹੀਂ, ਕੋਈ ਨਾਂ ਨਹੀਂ।
ਖਬਰਦਾਰੀ ਵਾਲਾ ਇੱਕ ਕੈਪਟਨ ਸਾਡਾ, ਉਹ ਹੈ ਮੈਂ ਗੁਟਕਾ ਸਹੁੰ ਲੈ ਕੇ ਇਹਨਾਂ ਨੂੰ ਗੁਰਬਾਣੀ ਦਾ ਬੇੜਾ ਗਰਕ ਇਹਨਾਂ ਗੁਰਬਾਣੀ ਦੇ ਕਰਨ ਵਾਲਾ। ਤੇ ਜੇ ਅਸੀਂ ਅੰਮ੍ਰਿਤਪਾਲ ਚਲ ਅੱਗੇ ਬੱਚੇ ਬਚਾਏ ਨੇ ਨਸ਼ੇ ਦਾ।
ਨਸ਼ਾ ਕਿੰਨਾ ਕੁ ਇੱਧਰ?
ਹਾਂਜੀ।
ਨਸ਼ਾ ਕਿੰਨਾ ਕੁ ਆ?
ਨਸ਼ਾ ਤਾਂ ਤੁਸੀਂ ਤਾਂ ਗੱਡੀਆਂ ਲੱਦ ਲਓ ਤੇ ਸਰਕਾਰਾਂ ਵਿਕਾਉਂਦੀਆਂ ਸਮੇਂ ਦੀਆਂ, ਸਰਕਾਰਾਂ ਨੂੰ ਪੈਸਾ ਚੜਦਾ ਯਾਰ। ਮੈਂ ਸਟੇਜਾਂ ਤੇ ਵੀ ਦਿੱਲੀ ਵੀ ਆਣਾ, ਮੈਂ ਉਧਰ ਦਮੇ ਦਮ ਸਾਹਿਬ ਧੱਸਿਆ ਬਾਦਲ ਦਾ ਮੁੰਡਾ ਮੱਥਾ ਟੇਕਣ ਆ ਗਿਆ ਉੱਥੇ ਮੈਂ ਪਾਸੇ ਦੇ ਪਾਸੇ। ਮੈਂ ਕਿਹਾ ਕੀ ਗੱਲ ਹੈ ਭੈਣ ਚੋਦ ਭਲਕੇ ਨਹੀਂ ਆ ਸਕਦਾ, ਅਸੀਂ ਤਾਂ ਸਾਲ ਪਿੱਛੋਂ ਆਉਣਾ। ਮੈਂ ਕਿਹਾ ਗੁਰਦੁਆਰਾ ਰਹਿ ਗਿਆ ਢਾਉਣ ਵਾਲਾ ਹੁਣ, ਮੈਂ ਕਿਹਾ ਰਹਿ ਗਿਆ। ਤੁਸੀਂ ਤੇਰਾ ਪਿੰਡ ਕਿਹੜਾ? ਮੈਂ ਕਿਹਾ ਪਿੰਡ ਮੇਰਾ ਉਹੀ ਹੈ ਜਿਹੜਾ ਨਿਰੰਕਾਰੀ ਦੇ ਬੇਲੀ ਹੈ। ਮੁੜ ਕੇ ਚੁੱਪ ਕਰਕੇ ਮੁੜ ਬੁਲਾਉਂਦਾ ਵੇ। ਮੈਂ ਕਿਹਾ ਯਾਰ ਤੁਸੀਂ ਤਾਂ ਲੈ ਕੇ ਬਹਿ ਗਏ ਸਾਡੀ ਕੌਮ ਨੂੰ। ਮੈਂ ਕਿਹਾ ਜਿੱਦਣ ਦਮਦਮੇ ਸਾਹਿਬ ਮੇਲਾ ਉਦੋਂ ਹੀ ਤੈਨੂੰ ਮੰਤਰੀ ਨੂੰ ਪਾਸੋਂ ਦੇ ਤੁਸੀਂ ਪਾਸੇ। ਮੈਂ ਕਿਹਾ ਪਾਸੇ ਨਹੀਂ, ਅਸੀਂ 300 ਮੀਲ ਤੋਂ ਮੱਥਾ ਟੇਕਣ ਆਏ ਵਿਸਾਖੀ ਵੇਖਣ। ਉਹ ਤਾਂ ਸਾਡੇ ਰੋਜ਼ ਮਰਦੇ ਯਾਰ। ਇਸ ਇਲਾਕੇ 'ਚ 10 ਕਿਲੋਮੀਟਰ 7 ਬੰਦੇ ਮਰੇ ਨਸ਼ਿਆਂ ਨਾਲ। ਦੋ ਖੇਮਕਰਨ ਨੇ, ਇੱਕ ਸਾਡੇ।
ਹਲਕਾ ਕਿਹੜਾ ਪੈਂਦਾ ਇਸ ਨੂੰ?
ਇਹ Khdoor sahib.
ਵਿਧਾਨ ਸਭਾ? ਨਹੀਂ,
ਵਿਧਾਨ ਸਭਾ ਆਪਣਾ ਵਲਟੋਹਾ ਹੀ ਹੈ ਨਾ, ਖੇਮਕਰਨ।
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 ਅੱਛਾ।
ਚਾਰ ਮਰੇ ਮੱਖੀ, ਦੋ ਤਾਂ ਤਿੰਨ ਤੇ ਇੱਕ ਮਰ ਗਏ ਤੇ ਮੁੰਡਾ ਦੂਜਾ ਹਸਪਤਾਲ ਜਾ ਕੇ ਮਰ ਗਿਆ। ਸੱਤ ਬੰਦੇ ਮਰੇ। ਜਿੱਥੇ ਸੱਤ ਮਰਦੇ ਪਹਿਲਾਂ ਅਕਾਲੀਆਂ ਤੇ ਕਾਂਗਰਸ ਦੇ ਸਾਰੇ ਪੰਜਾਬ ਤੇ, ਅੱਜ ਪੰਜਾਬ 'ਚ 28 ਮਰਦੇ ਰੋਜ਼ ਦੇ। ਕਿਧਰ ਨੂੰ ਜਾਣਗੇ? ਕੋਈ ਸਾਡੇ ਬਾਹਰ ਚਲੇ ਤੇ ਸਾਡੇ ਪੰਜਾਬ ਤੇ ਕੌਣ ਰਾਜ ਕਰੂਗਾ? ਜਿਨ੍ਹਾਂ ਨੂੰ ਚਾਰ ਚਾਰ ਮੰਜ਼ਲੀਆਂ ਕੋਠੀਆਂ ਬਾਦਲ ਨੇ ਬਣਾ ਕੇ ਦਿੱਤੀਆਂ ਲੁਧਿਆਣੇ ਭਈਆਂ ਨੂੰ, ਉਹ ਰਾਜ ਕਰਨਗੇ ਸਾਡੇ ਤੇ।
ਬੱਚੇ ਖੁਚਿਆਂ ਤੇ NSA ਲਾਈ ਜਾ ਰਹੇ ਜੀ। ਜਿਹੜਾ ਨੌਜਵਾਨ ਕੋਈ ਬੋਲਦਾ ਉਹਨੇ NSA ਲਾ ਕੇ ਇਹ ਆਵਾਜ਼ ਨੂੰ ਦਬਾਇਆ ਜਾ ਰਿਹਾ, ਸਿੱਖ ਕੌਮ ਦੀ ਆਵਾਜ਼ ਦਬਾਇਆ ਜਾ ਰਿਹਾ।
ਬੰਦਿਆਂ ਕੁਛ ਤੇ ਸਾਡੇ ਫਿਰ ਸਰਪੰਚ ਸਰਪੰਚ ਆ ਜਿਹੜੇ ਇਹਨਾਂ ਦੇ ਆਧਾਰ ਕਾਰਡ ਤੇ ਬਣਾਈ ਜਾਂਦੇ ਨੇ ਆ ਕੁੜੀ ਜਾਵੇ ਵੋਟਾਂ। ਮੈਂ ਕਿਹਾ ਇਹਨਾਂ ਫਿਰ ਤੁਹਾਡੇ ਜਵਾਈ ਬਣ ਕੇ ਰਹਿਣਾ ਜੋ ਫਿਰ। ਮੈਂ ਕਿਹਾ ਗੱਲ ਸੁਣ ਲਿਓ, ਮੈਂ ਮੂੰਹ
ਕੀ ਮਾਹੌਲ ਹੈ ਜੀ?
ਮਾਹੌਲ ਤੁਹਾਨੂੰ ਦੀਦਾ ਹੀ ਆ ਮਾਹੌਲ ਤੇ।
ਦੱਸੋ, ਬਾਹਰੋਂ ਆਏ, ਦੱਸੋ ਫਿਰ ਕੀ ਮਾਹੌਲ ਆ?
ਦੱਸੋ ਯਾਰ, ਗੱਜ ਕੇ ਬੋਲੋ।
ਨਹੀਂ, ਮਾਹੌਲ ਇਹੋ ਹੀ ਆ ਵੀ ਮਾਹੌਲ ਤੇ ਨਸ਼ੇ ਦਾ ਹੀ ਆ।
ਹਾਂ, ਬਿਲਕੁਲ।
ਸਭ ਤੋਂ ਵੱਡਾ ਮੁੱਦਾ ਤੇ ਇਹੋ ਹੀ ਆ।
ਵੋਟ ਕੀ ਆ? ਵੋਟ ਦਾ ਮਾਹੌਲ ਕੀ ਆ?
ਹੈਂ?
ਲੀਡਰ ਕਿਹੜਾ ਚੰਗਾ ਲੱਗਦਾ?
ਵੋਟ ਤੇ ਲੀਡਰ ਹੁਣ ਜਿਹੜਾ ਆਇਆ ਉਹ ਵੇਖੋ।
ਪਿਛਲੇ ਤੋਂ ਨਹੀਂ ਚੰਗੇ ਸਾਰੇ ਰੱਦੀ ਆ।
ਹਾਂ, ਵੇਖੋ ਹੁਣ ਇੱਕ ਕਿੰਨੇ
ਤੇ ਨਵਾਂ ਸਤਿਗੁਰੂ ਕਿਰਪਾ ਕਰ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖਣ। ਅੱਗੇ ਵੀ ਉਹਨੇ ਬਥੇਰੇ ਬੱਚਿਆਂ ਨੂੰ ਢਾਇਆ ਵਾ ਨਸ਼ਾ ਤੇ ਅੰਮ੍ਰਿਤ ਛਕਾਇਆ। ਸਾਨੂੰ ਤੇ ਉਹ ਬੱਚਾ ਆ ਜਿਹੜਾ ਸਾਡੇ ਬੱਚੇ ਬਚਾਵੇ ਤੇ ਜਿਹੜਾ ਅੰਮ੍ਰਿਤਧਾਰੀ ਬੱਚਿਆਂ ਨੂੰ ਬਣਾਉਂਦਾ ਨਾ, ਉਹ ਕੌਮ ਦੀ ਚੜ੍ਹਦੀ ਕਲਾ ਵਾਲਾ ਬੰਦਾ ਹੁੰਦਾ।
ਅੱਗੇ ਉਹ ਆਮ ਵਾਲਿਆਂ ਨੂੰ ਵੇਖ ਲਿਆ, ਹੁਣ ਆਪਾਂ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਨੂੰ ਵੇਖ
ਬਿਲਕੁਲ। ਰਿੱਛ ਵੇਖ ਲਿਆ, ਬਾਂਦਰ ਵੇਖ ਲਿਆ, ਲੰਗੂਰ ਵੇਖ ਲਿਆ, ਹੁਣ ਖਾਲਸਾ ਹੀ ਆਊ। ਉਹ ਘੜੀ ਮੁੜੀ ਦੱਸੀ ਦਿੰਦਾ।
ਨਹੀਂ, ਦੱਸ ਦਿਓ ਮਾੜਾ।
ਤੂੰ ਬਣਾ ਕੇ ਲੱਤ ਹੀ ਖਬਰ ਤੇ ਮਸਾਲਾ ਲਾਉਣਾ ਹੋਰ ਚਾਰ ਲਈ ਮਾਸਾ ਮਲਮਾ ਯਾਰ।
ਕੋਈ ਨਹੀਂ
ਉਹ ਕਿਸੇ ਨੇ ਬਾਂਦਰ ਲੈਂਦਾ, ਉਹ ਬਾਂਦਰ ਨੂੰ ਆਹ ਤੋਂ ਜੁੱਤੀ ਲਾ ਕੇ ਕਿੱਕਰ ਤੇ ਚੜ ਗਿਆ। ਉਹਨੇ ਅਸੀਂ ਇਹਦੇ ਬੜਾ ਗੰਦਾ, ਉਹਨੇ ਰਿੱਛ ਲੈਂਦਾ, ਰਿੱਛ ਬੀਬੀਆਂ ਨੂੰ ਰੋਟੀ ਨਾ ਪਕਾਉਣ ਦੇਵੇ। ਔਰ ਉਹਦਾ ਰਿੱਛ ਹੀ ਮਾੜਾ ਤੇ ਬੀਬੀ ਦੇ ਤਲੀਏ ਚੱਟੀ ਜਾਂਦਾ ਯਾਰ। ਉਹਨੇ ਹਰ ਕੰਮ ਲੰਗੂਰ ਲਿਆਈ, ਲੰਗੂਰ ਆਇਆ ਤੇ ਉਹ ਲਾਗੋਂ ਲੰਘਣ ਲੱਗਾ ਜੱਟ ਤੇ ਲੰਗੂਰ ਨੂੰ ਭੁੱਖ ਲੱਗੀ, ਉਹਨੇ ਮਾਰੀ ਪੂਛ ਜੱਟ ਦੇ ਪੂਛ ਪਾਵਰ ਬੜੀ ਹੁੰਦੀ ਆ। ਉਹਨੇ ਫੜ ਕੇ ਗਲ ਖਜਦਾਤੀ, ਆਂਦਾ ਘੜੀ ਉਹਨਾਂ ਉਦੋਂ ਗੰਦਾ ਯਾਰ।
ਉਹ ਆ ਲੀਡਰਾਂ ਦਾ।
ਉਹ ਆ ਲੀਡਰਾਂ ਦਾ।
ਇਹ ਆ 2 ਹਫ਼ਤਿਆਂ 'ਚ ਕਰ ਦੂੰ ਬੰਦ, 2 ਹਫ਼ਤਿਆਂ 'ਚ ਕਿੱਥੋਂ ਬੰਦ ਹੋਣਾ ਯਾਰ? ਇਹ ਤਾਂ ਕੋਈ ਸਤਿਗੁਰ ਪਾਤਸ਼ਾਹ ਕਿਰਪਾ ਕਰਨ, ਕਿਸੇ ਦੇ ਸਿਰ ਤੇ ਹੱਥ ਰੱਖ ਕੇ ਕਰਨ, ਜੇ ਅੰਦਰੋਂ ਜੇ ਬਾਹਰੋਂ ਸਾਫ਼ ਹੋਵੇ। ਜਿਹੜਾ ਯਾਰ ਅੰਦਰੋਂ ਲੱਬੜਿਆ ਭਾਂਡਾ 'ਚ ਦੁੱਧ ਰੱਖ ਲੇਗਾ ਤੂੰ, ਬਾਹਰੋਂ ਤਾਂ ਲਸ਼ਕਾ ਕੇ ਰੱਖ ਲੇਗਾ। ਆਖਣਾ ਬੀਬੀ ਨੇ ਬੜਾ ਲਸ਼ਕਾਇਆ ਪਤੀਲਾ, ਤੇ ਜਦੋਂ ਪਾਇਆ ਦੁੱਧ ਤੇ ਉਹਦਾ ਖੱਟੇ ਵਾਲਾ, ਅੰਦਰੋਂ ਲੱਸੀ ਨਹੀਂ ਲਾਈ। ਉਹ ਤਕਾਲਾ ਨੇ ਆਖਣਾ ਚਾਹ, ਤੇ ਚਾਹ ਦਾ ਵੀ ਫੁੱਟ ਗਿਆ ਨਾ, ਤੂੰ ਮਾਂ ਹੀ ਆ ਵੀ, ਤੂੰ ਮੰਨੀ ਹਾਂ, ਤੂੰ ਖੱਟੇ ਵਾਲਾ ਦਾ ਭਾਂਡਾ ਸੀ, ਤੂੰ ਮਾਂਜਿਆ ਕਿਉਂ ਨਾ? ਬਾਹਰੋਂ ਤਾਂ ਲਸ਼ਕਾਇਆ ਨਾ, ਬਾਹਰੋਂ ਮਾਂ ਹੀ ਹੈ, ਬਾਹਰ ਦੁੱਧ ਪਾਣਾ ਅੰਦਰ। ਇਹ ਵਿੱਚੋਂ ਕੁਛ ਹੋਰ ਨੇ, ਇਹਨੇ ਗੁਰੂ ਕੇ ਪਿਆਰੇ ਮਗਰਮੱਛ ਵਾਲੇ ਨੇ ਹੰਝੂ ਸੁੱਟਦੇ ਹੋਣਾ। ਜਦੋਂ ਸਾਡੇ ਮਰਿਆਂ ਬੱਚਿਆਂ ਦੇ ਭੋਗ ਤੇ ਆ ਜਾਂਦੇ, ਅਸੀਂ ਆਖਦੇ ਨੇ ਸਾਡੇ ਯਾਰ ਫਲਾਨਾ ਮੰਤਰੀ ਆਇਆ ਵੋਟਾਂ ਵਾਸਤੇ, ਸਾਡੇ ਬੱਚੇ ਨੂੰ ਜਿਹੜਾ ਬਚਾਉਣਾ, ਸ਼ਰਧਾਂਜਲੀ ਦੇਣ, ਬਸ ਜਿਉਂਦਿਆਂ ਦੇਣ, ਕਿਤੇ ਨੌਕਰੀ ਦੇਣ ਯਾਰ।
ਸਹੀ ਆ।
ਹੁਣ ਜੇ ਬੱਚੇ ਫੌਜ ਚ ਹੁੰਦੇ।
ਕੀ ਮਾਹੌਲ ਆ ਜੀ?
ਮਾਹੌਲ ਚੜ੍ਹਦੀ ਕਲਾ ਹੀ ਆ।
ਫਿਰ ਵੀ?
ਵਧੀਆ ਆ।
ਨਹੀਂ, ਫਿਰ ਵੀ।
ਮਾਹੌਲ ਹੁਣ ਮੰਨ ਲਓ ਜਿਸ ਤਰ੍ਹਾਂ ਵਿਰਸਾ ਸਿੰਘ ਤੇ ਬਿਆਨ ਆਇਆ ਸੀ, ਉਹਨੂੰ ਤਾਂ ਖਲੋਣਾ ਨਹੀਂ ਚਾਹੀਦਾ।
ਵਿਰਸਾ ਸਿੰਘ ਨੂੰ ਨਹੀਂ ਖਲੋਣਾ ਚਾਹੀਦਾ ਸੀ?
ਮੰਨ ਲਓ ਜੀ ਪਹਿਲਾਂ ਜੇ ਖਲੋਤਾ ਉਹ ਅੰਮ੍ਰਿਤਪਾਲ ਪਹਿਲਾਂ ਖਲੋਤਾ ਹੈ, ਵਿਰਸਾ ਸਿੰਘ ਤਾਂ ਬਾਅਦ ਚ ਆਉਂਦਾ ਹੈ। ਉਹ ਕਹਿੰਦਾ ਵੀ ਮੈਂ ਉਹਨਾਂ ਤੋਂ ਪੁੱਛਿਆ ਸੀ, ਅੱਜ ਪਤਾ ਲੱਗਾ ਉਹ ਆਂਦੇ ਸਾਡੇ ਘਰੇ ਹੀ ਨਹੀਂ ਗਿਆ, ਵੀ ਮੈਂ ਅੰਮ੍ਰਿਤਪਾਲ ਦੇ ਪਰਿਵਾਰ ਦੇ ਕੋਲ ਮਿਲ ਕੇ ਆਇਆ, ਉਹਨਾਂ ਆਖਿਆ ਅਸੀਂ ਤੇਰੀ ਮਦਦ ਕਰਾਂਗੇ। ਪਰ ਝੂਠ ਥੋੜ੍ਹਾ ਮਾਰਨਾ ਚਾਹੀਦਾ ਹੈ, ਰਾਜਨੀਤੀ ਝੂਠ ਤੋਂ ਚੱਲਦੀ।
ਕਹਿੰਦਾ ਮੈਂ ਵੀ ਪੰਥ ਲਈ ਸੇਵਾ ਕੀਤੀ ਆ।
ਵੇਖਿਆ ਤੇ ਦੇਖਿਆ ਇਹ ਜਿੰਨੀ ਸੇਵਾ ਕੀਤੀ ਆ।
ਜੇਲ੍ਹ ਕੱਟੀ, NSA ਲੱਗੀ ਤੇ ਉਹਨਾਂ ਦੇ।
ਹਾਂਜੀ, ਹਾਂਜੀ, ਹਾਂਜੀ। ਚਲੋ ਉਹ ਤੇ ਆਪਾਂ ਉਹਨਾਂ ਨੂੰ ਨਸ਼ਾ ਤਾਂ ਨਸ਼ੇ ਦਾ ਨਹੀਂ ਕੋਈ ਹੱਲ ਹੋਇਆ।
ਨਸ਼ਾ ਕਿਵੇਂ ਆ ਇੱਧਰ? ਸਰਕਾਰ ਨੇ ਕੀਤਾ ਹੱਲ ਕੋਈ?
ਨਸ਼ੇ ਦਾ ਕੋਈ ਹੱਲ ਨਹੀਂ ਹੋਇਆ।
ਨੌਕਰੀਆਂ?
ਨੌਕਰੀਆਂ ਕਹਿੰਦੇ ਆ ਮੈਂ ਦਿੱਤੀਆਂ, ਪਰ ਸਾਡੇ ਇਲਾਕੇ ਤੇ ਕੋਈ ਨਹੀਂ ਗਿਆ।
ਵਿਕਾਸ?
ਵਿਕਾਸ।
ਵਿਕਾਸ ਬੋਲਦਾ।
ਵਿਕਾਸ ਕੰਮ ਕਿੱਥੇ ਬੋਲਦਾ, ਵੇਖ ਲਓ ਤੁਸੀਂ।
ਸੱਚ ਬਣੀ ਆ ਕਿ ਸੱਚ ਬਣੀ?
ਵਿਕਾਸ ਕੋਈ ਨਹੀਂ ਹੈ, ਵਿਕਾਸ ਅਜੇ ਤੁਸੀਂ ਇਹ ਵੇਖੋ ਵੀ ਪੰਚਾਇਤਾਂ ਟੁੱਟੀਆਂ ਕਿੰਨਾ ਚਿਰ ਹੋ ਗਿਆ ਤੇ ਸਰਪੰਚ ਹੀ ਨਹੀਂ ਕੋਈ ਆਇਆ, ਤੇ ਵਿਕਾਸ ਕਰਨਾ ਹੋਣਾ ਪਿੰਡਾਂ ਦਾ ਤਾਂ ਸਰਪੰਚ ਦੇ ਜਾਂ ਕੋਈ ਲੱਗੇ ਤੇ ਤਾਂ ਹੀ ਹੁੰਦਾ ਵਿਕਾਸ।
ਸੱਚ ਬਾਣੀ ਤੇ।
ਪਹਿਲੀਆਂ ਤਾਂ 2 ਸਾਲ ਹੋ ਗਏ ਆ, ਕੋਈ ਪਿੰਡ 'ਚ ਕਿਸੇ ਵਿਕਾਸ ਨਹੀਂ ਹੋਇਆ।
ਠੀਕ ਹੈ, ਕੋਈ ਵਿਕਾਸ ਨਹੀਂ ਗਾ?
ਨਹੀਂ, ਨਹੀਂ, ਕੋਈ ਵਿਕਾਸ ਨਹੀਂ।
ਕੋਈ ਇਹਨਾਂ ਦੇ ਇੰਨੇ MLA ਜਿਤਾ ਕੇ ਭੇਜੇ, ਕੋਈ ਨਹੀਂ ਕੀਤਾ ਹੱਲ ਹੁੱਲ ਇਹਨਾਂ?
ਐਵੇਂ ਵੇਖੇ ਆ ਤੁਸੀਂ ਵੀ, ਪੁੱਛ ਲਓ ਇਹਨਾਂ ਨੂੰ, ਹੋਰ ਕਿਹਨੂੰ ਪੁੱਛ ਲਓ।
ਹਾਂਜੀ, ਕੀਤਾ MLA ਨੇ ਕੋਈ ਹੱਲ? ਹਾਂਜੀ।
ਕੋਈ ਹੱਲ ਨਹੀਂ ਕਿਸੇ ਨੇ ਕੀਤਾ। ਹਾਂ। ਨਸ਼ੇ ਦੇ ਮੁੱਦੇ ਤੇ ਗੱਲ ਆ ਵੀ ਜਿਹੜਾ ਵੀ ਬੰਦਾ ਕੋਈ ਨਸ਼ੇ ਵਾਲਾ ਫੜਿਆ ਜਾਂਦਾ, ਉਹ ਤੋਂ ਪੈਸੇ ਲੈ ਕੇ ਤੇ ਸਰਕਾਰਾਂ ਛਡਾ ਦਿੰਦੀਆਂ। ਕੋਈ ਵਿਕਾਸ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਅਸੀਂ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਕਰਦੇ ਹਾਂ ਕੰਮ। ਅਸੀਂ ਡੇਲੀ ਇਹ ਬਾਰਡਰ ਤੇ ਬੈਠੇ ਆ, ਹੁਣ ਆਪਣੇ ਘਰ ਆਏ ਆ, ਸਾਡੀ ਵਾਰੀ ਆਉਣੀ ਆ।
ਠੀਕ ਹੈ।
ਫੇਰ ਜਾਣਾ ਹੁਣ ਅਸੀਂ। ਤੇ ਅਸੀਂ ਇਸੇ ਮੁੱਦੇ ਤੇ ਇਸੇ ਮੁੱਦੇ ਤੇ ਸਦਾ ਲੜਦੇ।
ਮੀਟਿੰਗਾਂ ਕਰਾ ਰਹੇ ਆ।
ਮੀਟਿੰਗਾਂ ਉਹ ਸੈਂਟਰ ਨਾਲ ਕਰਾ ਰਿਹਾ, ਸਾਡੀਆਂ ਥੋੜ੍ਹੀਆਂ ਕਰ ਰਿਹਾ ਕੋਈ, ਸਾਡੇ ਹੱਕ 'ਚ ਥੋੜ੍ਹੀ ਕਰ ਰਿਹਾ।
ਉੱਥੇ ਗੋਲੀਆਂ ਵੱਜੀਆਂ।
ਸਾਡੇ ਬੰਦੇ ਮਰਨ ਡਏ, ਗੋਲੀਆਂ ਵੱਜ ਗਈਆਂ। 11 ਤਰੀਕ, 11 ਫਰਵਰੀ ਤੇ ਅਸੀਂ ਉੱਥੇ ਜਾ ਕੇ ਘਰੋਂ ਚਾਲੇ ਮਾਰ ਕੇ 13 ਤੇ ਬੈਠੇ ਆ। ਪਰ ਕੋਈ ਮਸਲਾ ਹੱਲ ਨਹੀਂ, ਕੋਈ ਸਾਡੇ ਹੱਕ 'ਚ ਬਿਆਨ ਨਹੀਂ, ਕੋਈ ਸਾਡੀ ਕੋਈ ਖੁਸ਼ਹਾਲੀ ਵਾਲਾ ਕੰਮ ਨਹੀਂ। 3 ਸਾਲ ਹੋ ਗਏ ਪਿੰਡਾਂ ਦੇ ਵਿੱਚ ਇੱਕ ਗਲੀ 'ਚ ਇੱਟ ਨਹੀਂ ਲੱਗੀ ਕਿਤੇ।
ਤੇ ਵਿਕਾਸ ਕਿਹਨੂੰ ਕਹੀਏ ਆਪਾਂ?
ਵਿਨਾਸ਼ ਆ, ਵਿਕਾਸ ਨਹੀਂ, ਵਿਨਾਸ਼ ਆ। ਕੱਕਾ ਤਾਂ ਖਾ ਕੇ ਨੰਨਾ ਲਾਤਾ ਉਹਨਾਂ।
ਬਾਕੀ ਬੇਅਦਬੀਆਂ ਤੇ ਇਹਨੇ ਕਿਹਾ ਵੀ ਮੈਂ 24 ਘੰਟਿਆਂ ਦੇ ਵਿੱਚ ਤੁਹਾਨੂੰ ਇਨਸਾਫ ਦਵਾਵਾਂਗਾ।
ਵਿਕਾਸ ਨਹੀਂ ਗਾ, ਵਿਨਾਸ਼।
ਕੋਈ ਬੇਅਦਬੀ ਤੇ ਇਨਸਾਫ ਨਹੀਂ ਆਇਆ, ਕੋਈ ਸਾਨੂੰ ਇਨਸਾਫ ਕਿਸੇ ਗੱਲ ਦਾ ਨਹੀਂ ਮਿਲਿਆ। ਹੋ ਰਹੀਆਂ ਬੇਅਦਬੀਆਂ, ਨਸ਼ਾ ਤਾਂ ਹੱਦ ਤੋਂ ਵੱਧ ਆ। ਬੱਚਾ ਦਿਨ ਦੇ ਦਿਨ, ਬੱਚੇ ਹਫਤੇ ਦੇ ਦੋ ਦੋ ਤਿੰਨ ਤਿੰਨ ਮਰ ਰਹੇ ਆ ਨਸ਼ੇ ਦੇ ਨਾਲ। ਜਿਹੜੇ ਨਸ਼ਾ ਵੇਚਦੇ ਉਹ ਸ਼ਾਹੂਕਾਰ ਹੁੰਦੇ ਜਾਂਦੇ ਆ, ਜਿਹੜਾ ਕੋਈ ਕੰਮ ਕਰਨ ਵਾਲਾ ਗਰੀਬ ਹੁੰਦਾ ਜਾਂਦਾ।
ਲਾਲਜੀਤ ਭੁੱਲਰ ਕਿਵੇਂ ਆ ਬਾਪੂ?
ਕੋਈ ਕਿਸੇ ਦੇ ਨਹੀਂ, ਕੋਈ ਕਿਸੇ ਦਾ ਕੋਈ ਲੱਗਦਾ ਕੁਛ ਨਹੀਂ ਆ, ਕੋਈ ਕਿਸੇ ਦਾ ਕੁਛ ਨਹੀਂ ਕਰਦਾ ਕੋਈ।
ਹੈ ਬਾਪੂ, ਲਾਲਜੀਤ ਭੁੱਲਰ?
ਸਾਰੇ ਚੰਗੇ ਬਣ ਕੇ ਆਉਂਦੇ ਯਾਰ। ਜਦੋਂ ਆਉਂਦੇ ਆ ਨਾ, ਸਾਰੇ ਚੰਗੇ ਬਣ ਕੇ।
ਆਪਣੇ ਆਪ ਨੂੰ ਮਾੜਾ ਕੋਈ ਨਹੀਂ ਕਹਿੰਦਾ।
ਕੋ ਆਂਦਾ ਮਾੜਾ, ਜੇ ਰੱਬ ਨੇ ਥਾਪੀ ਦਿੱਤੀ, ਤੇਰੇ ਵਰਗਾ ਕੋਈ ਨਹੀਂ ਘਲਾਇਆ। ਤਾਂ ਅਸੀਂ ਆਖਣਾ ਮੇਰੇ ਵਰਗਾ ਕੋਈ ਵੀ ਨਹੀਂ ਗਾ।
ਵਲਟੋਹਾ, ਜੀਰਾ। ਬੀਜੇਪੀ ਦੀ ਹੈਗੀ ਆ ਵਾ?
ਹੈਂ?
ਬੀਜੇਪੀ ਦੀ।
ਬੀਜੇਪੀ ਵਾਲੇ ਤਾਂ ਅਸੀਂ ਵੜਨ ਨਹੀਂ ਦੇਣੇ ਤੇ। ਬੀਜੇਪੀ ਵਾਲੇ ਨਹੀਂ ਵੜਨ।
ਬੀਜੇਪੀ ਦਾ ਸਖਤ ਵਿਰੋਧ ਜਿੱਥੇ ਵੀ ਆਏਗਾ, ਭਾਈ ਲੰਘ ਕੇ ਗਿਆ, ਗੱਡੀ ਲੈ ਕੇ, ਗਾੜੀ ਝੰਡਾ ਰੱਖਿਆ ਉਹਨੇ ਥੱਲੇ, ਉਹ ਸਰੋਪਾ ਰੱਖਿਆ, ਪਰ ਗਲ 'ਚ ਨਹੀਂ ਪਾਇਆ। ਉਹਨੂੰ ਪਤਾ ਮੈਨੂੰ ਕੋਈ ਨਾ ਕੋਈ ਘੇਰ ਲੈਣਾ। ਉਹਨੇ ਆ ਗੱਡੀ ਗਈ ਆਪਣੇ ਕੋਲ ਇੱਧਰ ਨੂੰ ਗਈ ਆ।
ਹਾਂ, ਗਈ, ਇੱਥੇ ਖੜੀ ਸੀ।
ਉਹਨੇ ਸਰੋਪਾ ਸਿੱਧਾ ਕਰਕੇ ਉੱਤੇ ਰੱਖਿਆ ਗੱਡੀ ਦੇ ਡੈਸ਼ਬੋਰਡ ਤੇ, ਪਰ ਉਹਨੂੰ ਗਲ 'ਚ ਨਹੀਂ ਪਾਇਆ। ਉਹਨੂੰ ਪਤਾ ਵੀ ਕੋਈ ਨਾ ਕੋਈ ਵਿਰੋਧ ਹੋ ਜਾਣਾ। ਮੈਂ ਵੇਖਿਆ ਵੀ ਉੱਤੇ ਜਨਤਾ ਪਾਰਟੀ ਲਿਖਿਆ।
ਗਿਆ ਹੁਣ ਗਿਆ।
ਅੱਛਾ, ਮਤਲਬ ਤੁਸੀਂ ਐ ਨਿਗਾਹ ਰੱਖਦੇ ਹੋ ਪਿੰਡਾਂ ਪੁੰਡਾਂ?
ਪੱਕਾ ਜੀ, ਅਸੀਂ ਕਿਸਾਨ ਯੂਨੀਅਨ ਚ ਗਏ ਕਾਹਦੇ ਵਾਸਤੇ ਆ?
ਨਹੀਂ, ਮਤਲਬ ਐ ਜਿਵੇਂ ਹੁਣ ਖੜੇ ਤੇ ਲੱਗ ਗਿਆ ਤਾਂ ਨਾਲ ਦੀ ਨਾਲ ਵਿਰੋਧ।
ਅਸੀਂ ਕਿਸੇ ਕੰਮ ਵਾਸਤੇ ਜਾ ਰਹੇ ਹੁਣ।
ਹਾਂ ਹਾਂ
ਅਸੀਂ ਖਲੋਤੇ ਇੱਥੇ ਮੈਨੂੰ ਇੱਕ ਡੇਢ 2 12 ਵਜੇ ਦਾ ਮੈਂ ਐਸੇ ਕਰਕੇ ਬਾਕੀ ਉਹਨਾਂ ਦਾ ਅਸੀਂ ਵਿਰੋਧ ਕਰਦੇ, ਬਾਕੀ ਦੂਜੀਆਂ ਪਾਰਟੀਆਂ ਦਾ ਵਿਰੋਧ ਨਹੀਂ ਕਰਦੇ।
ਸਾਨੂੰ ਕੋਈ ਭਾਈ, ਭਾਰਤੀ ਜਨਤਾ ਪਾਰਟੀ ਨੇ ਸਾਨੂੰ ਦਿੱਤਾ ਗਿਆ। ਅਸੀਂ 700 ਕਿਸਾਨ ਤਾਂ 800 ਪਹਿਲਾਂ ਸ਼ਹੀਦ ਕਰਵਾ ਕੇ ਆਏ ਦਿੱਲੀ ਤੋਂ। 11 15 18 ਤੋਂ ਇੱਥੇ ਪਾਰ ਹੋ ਚੱਲੇ ਸੀ ਸ਼ੰਭੂ ਬਾਰਡਰ ਤੇ। ਜਿੰਨਿਆਂ ਦੀ ਅੱਖਾਂ ਗਈਆਂ ਉਹ ਵੱਖਰੇ।
ਫੱਟੜ ਬਹੁਤ ਹੋਏ ਆ।
ਫੱਟੜ ਬਹੁਤ ਹੋਏ ਆ ਤੇ ਘਰੋਂ ਬੇਘਰ ਹੋ ਕੇ ਬਹਿ ਗਏ। ਇਹਨਾਂ ਸਰਕਾਰਾਂ ਬਦਲੇ ਬੈਠੇ ਅਸੀਂ ਬਾਰਡਰਾਂ ਤੇ। ਕਜਾ ਬੰਦੇ ਨੂੰ ਆਪਦੇ ਘਰ ਬਹਿੰਦਾ ਸੌ ਸੁੱਖ ਆਰਾਮ ਹੈ। ਕਜਾ ਅਸੀਂ ਬਾਰਡਰਾਂ ਤੇ ਗਰਮੀ 'ਚ ਬੈਠੇ ਆ। ਸਾਨੂੰ ਤਾਂ ਬੱਤੀ ਦੀ ਸਹੂਲਤ ਵੀ ਨਹੀਂ ਦਿੱਤੀ ਗਈ ਸਰਕਾਰ ਨੇ ਵੀ, ਤੇ ਉਹ ਆਪਣੇ ਆਪ ਆਪਣਾ ਬੰਦੋਬਸਤ ਕਰਨ ਡਏ ਆ।
ਦਿੱਲੀ ਜਦੋਂ ਲੱਗਾ ਮੋਰਚਾ, ਸਾਡਾ ਪਾਣੀ ਵੀ ਨੇ ਬੰਦ ਕਰਾਤਾ ਸੀ ਮੋਦੀ ਨੇ ਤੇ ਬਿਜਲੀ ਵੀ। ਉਹਦੇ ਕੇਜਰੀਵਾਲ ਨੇ ਬੱਤਰੀ ਸਾਨੂੰ ਲਾ ਕੇ ਦਿੱਤੀ, ਪਾਣੀ ਕੇਜਰੀਵਾਲ ਨੇ ਗੱਡੀਆਂ ਲਿਆਂਦੀਆਂ ਨਹਾਉਣ ਵਾਸਤੇ ਦੂਜਾ। ਉਹਦੇ ਕੇਜਰੀਵਾਲ ਨੇ ਵੋਟਾਂ ਪਾਈਆਂ, ਮੁੜ ਕੇ ਭਗਵੰਤ ਮਾਨ ਦੇ ਸਪੋਰਟ ਵੀ ਕੀਤੀ।
ਸਾਨੂੰ ਲੋਕਾਂ ਦਾ
ਮੁੱਖ ਮੰਤਰੀ ਬਣਾਇਆ।
ਲੋਕਾਂ ਦਾ ਬਹੁਤ ਸਹਿਯੋਗ ਹੈ ਬਾਰਡਰ ਤੇ। ਹਰ ਘਰ ਦੇ ਵਿੱਚ ਨਹਾਉਣ ਨੂੰ ਸਾਨੂੰ ਜਗ੍ਹਾ ਮਿਲਦੀ ਆ, ਹਰ ਲੰਗਰ।
ਤਾਂ ਹੈ ਕਿਸੇ ਦਾ?
ਸਰਕਾਰ ਦਾ ਕੋਈ ਨਹੀਂ ਕਿਸੇ ਦਾ ਵੀ ਹੈਗਾ।
ਪੰਜਾਬ ਸਰਕਾਰ, ਹਰਿਆਣਾ
ਕੋਈ ਸਰਕਾਰ ਕਿਸੇ ਦਾ, ਹਰਿਆਣਾ ਸਰਕਾਰ ਤੇ ਸਾਨੂੰ ਮਾਰਨ ਡਈ ਆ, ਉਦਾਂ ਦੀ ਇਹਨਾਂ ਮਾਰ ਗਏ। ਤੇ ਪੰਜਾਬ ਸਰਕਾਰ ਦਾ ਕੋਈ ਨਹੀਂ।
ਪਹੁੰਚਿਆ?
ਕੋਈ ਲੀਡਰ ਪਹੁੰਚਿਆ ਸੀ, ਪਰ ਇੱਕ ਦੋ ਪਹਿਲੀਆਂ 'ਚ ਪਹੁੰਚਿਆ, ਦੁਬਾਰਾ ਕੋਈ ਲੀਡਰ ਨਹੀਂ ਗਿਆ ਉੱਥੇ। ਲੀਡਰ ਕਿਹੜਾ ਪਹੁੰਚਦਾ? ਲੀਡਰ ਆਉਂਦੇ ਵੋਟਾਂ ਲੈਣ ਘਰਾਂ 'ਚ।
ਪਰ ਉਹੋ ਜਿਹਾ ਹਾਲ ਤੁਸੀਂ ਹੁਣ ਕਰਨਾ ਵੋਟਾਂ 'ਚ?
ਉਹ ਬਸ।
ਅਸੀਂ ਤਾਂ ਹੈ ਹੀ ਆਏ, ਜੋ ਕਰਨਾ ਹੀ ਕਰਨਾ, ਅਸੀਂ ਤੇ ਸਾਰਿਆਂ ਦੇ ਹਾਲ ਦੀ ਘੜੀ ਸਾਂਝੇ ਅਸੀਂ, ਉਹ ਬਾਕੀ ਟਾਈਮ ਦੇਖਾਂਗੇ।
ਖੰਡ ਖਾਂਦੇ।
ਜੋ ਸਾਡੀ ਪਾਰਟੀ ਫੈਸਲਾ ਲਏਗੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਅਸੀਂ ਉਹਦੇ ਨਾਲ ਖੜੇ ਹਾਂ ਤੇ ਹਾਂਜੀ।